ਤਰਨ ਤਰਨ ਸ਼ਹਿਰ ਦੇ ਬਾਠ ਰੋਡ ਉੱਤੇ ਪਿਛਲੇ ਕਈ ਸਾਲਾਂ ਤੋਂ ਸਿਗਨਲ ਲਾਈਟਾਂ ਖਰਾਬ ਹਨ। ਲੋਕਾਂ ਦਾ ਆਖਣਾ ਹੈ ਕਿ ਇਹ ਚੁਰਾਹਾ ਹੈ, ਇੱਕ ਰਸਤਾ ਹਰੀਕੇ, ਦੂਸਰਾ ਅੰਮ੍ਰਿਤਸਰ, ਤੀਸਰਾ ਖਡੂਰ ਸਾਹਿਬ ਅਤੇ ਚੌਥਾ ਤਰਨਤਾਰਨ ਸ਼ਹਿਰ ਵੱਲ ਜਾਂਦਾ ਹੈ ਅਤੇ ਇਸ ਦੇ ਆਸ-ਪਾਸ ਕਾਫੀ ਸਕੂਲ ਅਤੇ ਦਫ਼ਤਰ ਹਨ, ਜਿਨ੍ਹਾਂ ਵਿੱਚ ਹਜ਼ਾਰਾਂ ਲੋਕਾਂ ਦਾ ਆਉਣਾ ਜਾਣਾ ਹੈ, ਪਰ ਟ੍ਰੈਫਿਕ ਲਾਈਟਾਂ ਖਰਾਬ ਹੋਣ ਕਾਰਨ ਆਏ ਦਿਨ ਹਾਦਸੇ ਵਾਪਰਦੇ ਹਨ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਿਵੇਂ ਬਾਕੀ ਚੌਂਕਾਂ ਵਿੱਚ ਲਾਈਟਾਂ ਲਗਾਈਆਂ ਗਈਆਂ ਹਨ, ਇੱਥੇ ਸਿਗਨਲ ਲਾਈਟਾਂ ਠੀਕ ਕਰਵਾਈਆਂ ਜਾਣ ਜਾਂ ਨਵੀਆਂ ਲਗਵਾਈਆਂ ਜਾਣ।
ਵੀਰ ਜੀ, ਬਾਠ ਰੋਡ ਤੇ ਖਲੋਤੇ ਆ ਜੀ, ਖਡੂਰ ਸਾਹਿਬ ਰੋਡ ਜਾਂਦਾ ਜਿਹੜਾ, ਨਾਮ ਆਪਣਾ ਰਣਜੀਤ ਸਿੰਘ ਹੈ ਜੀ। ਇੱਥੇ ਭਾਜੀ ਆਪਣਾ ਬਚਾ ਕੇ ਲੰਘ ਜਾਈਏ ਤੇ ਲੰਘ ਜਾਈਏ, ਲਾਈਟਾਂ ਲੱਗੀਆਂ ਜ਼ਰੂਰ ਆ ਪਰ ਚੱਲਦੀਆਂ ਨਹੀਂ, ਬਾਕੀ ਚੱਲ ਗਈਆਂ, ਇਹ ਚੱਲਦੀਆਂ ਨਹੀਂ ਆ ਜੀ। ਇੱਥੇ ਬਹੁਤ ਦੁਰਘਟਨਾ ਹੁੰਦੀ ਆ, ਕਦੀ ਰੋਜ਼ ਦੀ ਦੇ ਵਿੱਚ 4 ਤੋਂ 5 ਤੇ ਦੁਰਘਟਨਾ ਹੁੰਦੀਆਂ ਹੀ ਹੁੰਦੀਆਂ ਵਾ। ਚਲੋ ਜਾਨ ਮਾਲ ਦਾ ਨੁਕਸਾਨ ਤੋਂ ਬਚ ਜਾਂਦੇ ਆ, ਸੱਟ ਫੇਟ ਲੱਗਦੀ ਆ ਤੇ ਇੱਥੇ ਬਹੁਤ ਦੁਰਘਟਨਾ ਹੁੰਦੀ ਹੈ, ਲਾਈਟਾਂ ਚਲਾਉਣੀਆਂ ਬਹੁਤ ਜ਼ਰੂਰੀ ਹੈ ਜੀ।
ਨੇ ਲਾਈਟਾਂ ਲੱਗ ਗਈਆਂ, ਸਿਰਫ ਆਹ ਚੌਂਕ ਦੇ ਵਿੱਚ ਲਾਈਟਾਂ ਪਹਿਲਾਂ ਲੱਗੀਆਂ ਸੀ, ਪਰ ਹੁਣ ਬੰਦ ਆ, ਬੜੇ ਚਿਰ ਤੋਂ ਬੰਦ ਆ, ਚੱਲਣ ਨਹੀਂ ਡਈਆਂ। ਤੇ ਅੱਗੇ ਵੀ ਇੱਥੇ ਦੋ ਤਿੰਨ ਐਕਸੀਡੈਂਟ ਹੋਏ ਆ। ਇਹ ਆ ਵੀ ਆਪਾਂ ਲਾਈਟਾਂ ਚਲਾਈਏ, ਜੋ ਆ ਨਿਯਮ ਆ ਉਹਨਾਂ ਨਾਲ ਅਨੁਸਾਰ ਚੱਲੀਏ।
ਤੇ ਇਹਦੇ ਵਿੱਚ ਜਿਹੜੀਆਂ ਲਾਈਟਾਂ ਲੱਗੀਆਂ ਨਾ, ਆ ਕਾਫੀ ਸਮੇਂ ਤੋਂ ਬੰਦ ਆ, ਮਤਲਬ ਕਹਿਣ ਤੋਂ ਕਿ 2-2.5 ਸਾਲ ਹੀ ਲਾ ਲਓ, ਕਾਫੀ ਸਮੇਂ ਤੋਂ ਬੰਦ ਆ। ਤੇ ਆਹ ਮੇਨ ਚ ਰਸਤਾ ਵਾ, ਤੇ ਇੱਥੇ ਟ੍ਰੈਫਿਕ ਵੀ ਨਹੀਂ ਹੁੰਦੀ, ਸਕੂਲ ਦੇ ਬੱਚਿਆਂ ਨੂੰ ਛੁੱਟੀ ਹੁੰਦੀ ਆ। ਜਦੋਂ ਬੱਚੇ ਆਉਂਦੇ ਆ ਇੱਥੇ ਕੋਈ ਆਪੋ ਆਪਣੀ ਧੱਕੇ ਨਾਲ ਲੰਘਦਾ ਵਾ, ਕਦੀ ਕਿਸੇ ਦੀ ਗੱਡੀ ਵੱਜ ਜਾਂਦੀ, ਕਿਸੇ ਬੱਚੇ ਦਾ ਨੁਕਸਾਨ ਹੋ ਜਾਂਦਾ। ਸਕੂਲ ਦੇ ਬੱਚੇ ਵੀ ਲੇਟ ਹੋ ਜਾਂਦੇ ਆ ਕਿ ਕਈ ਚਿਰ ਲੰਮੀ ਲੰਮੀ ਲਾਈਨ ਲੱਗਦੀ ਆ, ਬੱਚਿਆਂ ਨੂੰ ਲੰਘਿਆ ਨਹੀਂ ਜਾਂਦਾ। ਸੋ ਪ੍ਰਸ਼ਾਸਨ ਅਗਾੜੀ ਮੰਗ ਕਰਦੇ ਆ, ਜਿੱਦਾਂ ਬਾਕੀ ਸ਼ਹਿਰ ਦੀਆਂ ਲਾਈਟਾਂ ਦੇ ਵਿੱਚ ਸੁਧਾਰ ਕਰਕੇ ਲਾਈਟ ਚਲਾ ਦਿੱਤੀ ਗਈ ਆ, ਸੋ ਕਿਰਪਾ ਕਰਕੇ ਇਹਦੇ ਵੀ ਧਿਆਨ ਦਿੱਤਾ ਜਾਵੇ।
ਪਿਛਲੇ ਦਿਨੀਂ Fastway ਨੇ ਖਬਰ ਲਗਾਈ ਸੀ ਕਿ ਸ਼ਹਿਰ ਦੇ ਚੌਂਕਾਂ ਵਿੱਚ ਜੋ ਕਿ ਟ੍ਰੈਫਿਕ ਲਾਈਟਾਂ ਹਨ, ਉਹ ਨਹੀਂ ਹਨ ਔਰ ਪ੍ਰਸ਼ਾਸਨ ਹਰਕਤ ਵਿੱਚ ਆਇਆ ਤੇ ਉਸਨੇ ਜਲਦ ਹੀ ਚੌਂਕਾਂ ਵਿੱਚ ਲਾਈਟਾਂ ਲਗਾ ਦਿੱਤੀਆਂ। ਲੇਕਿਨ ਮੇਨ ਚੌਂਕ ਜੋ ਕਿ ਦਾਣਾ ਮੰਡੀ ਦੇ ਬਾਹਰ ਬਾਠ ਚੌਂਕ ਹੈ, ਉਸ ਵਿੱਚ ਹਜੇ ਤੱਕ ਵੀ ਲਾਈਟਾਂ ਨਹੀਂ ਲੱਗੀਆਂ ਔਰ ਨਾ ਹੀ ਰਿਪੇਅਰ ਕੀਤੀਆਂ ਗਈਆਂ ਹਨ। ਪ੍ਰਸ਼ਾਸਨ ਤੋਂ ਮੰਗ ਹੈ ਕਿ ਉਸ ਨੂੰ ਵੀ ਨਵੀਆਂ ਲਵਾਈਆਂ ਜਾਣ ਜਾਂ ਰਿਪੇਅਰ ਕੀਤੀਆਂ ਜਾਣ। ਕੈਮਰਾਮੈਨ ਹਰਅਮਰਤ ਹੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨ ਤਾਰਨ।